ਹੀਰ ਦੀ ਆਜਜ਼ੀ। ਛੱਡ ਗੱਲ ਪਰਦੇਸੀਆ ਹੋਈ ਮੁੱਕੀ, ਅਸੀਂ ਮਾਰਿਆ ਤੁਸਾਂ ਮੁਆਫ ਕੀਤਾ। ਦਿਲ ਜੱਫੀਆਂ ਮਾਰ ਕੇ ਇੱਕ ਹੋਏ, ਲੇਖਾ ਭਿੜਦਿਆਂ ਨੈਣਾਂ ਨੇ ਸਾਫ਼ ਕੀਤਾ। ਹੁਣ ਦੱਸ ਹਕੀਕਤਾਂ ਫੋਲ ਮੈਨੂੰ, ਅੱਜ ਕਿਸ ਤਰ੍ਹਾਂ ਝੰਗ ਸਿਆਲ ਆਇਓ। ਕੱਛੇ ਵੰਝਲੀ ਮਾਲ ਮਤਾ ਤੇਰਾ, ਨਿਕਲ ਘਰਾਂ ਤੋਂ ਮੰਦੜੇ ਹਾਲ ਆਇਓ। ਕੀ ਥਾਉ ਗਰਾਉਂ ਤੇ ਨਾਉ ਤੇਰਾ, ਕਿਸੇ ਨਾਲ ਕੀ ਖੇਡ ਕੇ ਚਾਲ ਆਇਓ। ਸਰਦੇ ਪੁੱਜਦੇ ਘਰਾਂ ਦਾ ਜਾਪ ਨਾ ਏ, ਭੇਸ ਧਾਰ ਕੇ ਬਣ ਕੰਗਾਲ ਆਇਓ। ਕਿਹੜੀ ਸ਼ੈਲ ਸ਼ਵੀਲੜੀ ਨੱਡੜੀ ਨੂੰ, ਕਿਧਰੇ ਨਾਲ ਬਹਾਨਿਆਂ ਟਾਲ ਆਇਓ। ਕੋਈ ਮਹਿਕਦਾ ਬਾਗ ਉਜਾੜ ਆਇਓ, ਜਾਂ ਹੋ ਕੇ ਆਪ ਪਾਮਾਲ ਆਇਓ। ਖਨੀ ਮਾਰਿਆ ਦਰਦ ਵਿਛੋੜਿਆਂ ਦਾ, ਆਵਾ ਲੱਥ ਹੀ ਸ਼ੌਕ ਨੂੰ ਗਾਲ ਆਇਓ। ਮੈਨੂੰ ਜਾਪਦਾ ਕੌਲ ਇਕਰਾਰ ਕੀਤਾ, ਪਲ ਅਜਲ ਤੋਂ ਮੈਂਡੜੇ ਨਾਲ ਆਇਓ, ਪਲ ਅਜਲ ਤੋਂ ਮੈਂਡੜੇ ਨਾਲ ਆਇਓ।